ਵੇ ਤਕਦੀਰ, ਕਾਲਜਾ ਮੱਚਿਆ ਪਿਆ ਅੱਜ ਤਾਂ ਮੇਰਾ।
ਗਵਾਂਢੀਆਂ ਨੇ ਨਵੀਂ ਗੱਡੀ ਲਿਆਂਦੀ ਤਾਂ ਕਰਕੇ?
ਵੇ ਨਹੀਂ, ਸਾਰਾ ਦਿਨ ਹੀ ਮਖੌਲ ਸੁੱਝਦੇ ਨੇ ਤੈਨੂੰ ਤਾਂ। ਤੇਜ਼ਾਬ ਬਣਿਆ ਪਿਆ ਹੈਗਾ ਤਾਂ ਮੱਚਦਾ ਗਾ।
ਅੱਛਾ, ਇਹਦਾ ਹੱਲ ਤਾਂ ਹੋ ਜੂ ਫਿਰ। ਆਹ ਦੇਖ ਸਾਹਮਣੇ ਓਲਡ ਆਯੁਰਵੇਦ ਵਾਲੇ, ਇਹ ਤੈਨੂੰ ਇਹਰ ਜਿਹਾ ਅਰਕ ਦੇਣਗੇ, ਤੇਰੇ ਕਾਲਜੇ ਠੰਡ ਪੈ ਜੂਗੀ। ਆ ਜਾ, ਤੈਨੂੰ ਅੰਦਰ ਲੈ ਕੇ ਚੱਲਾਂ।
ਆ ਜਾ ਫਿਰ, ਮੈਨੂੰ ਤਾਂ ਹੁਣੀ ਦਵਾ ਕੇ ਲਿਆ ਭਰਾਵਾ। ਵੇ ਹੋਰ, ਮੈਂ ਤਾਂ ਕੈਪਸੂਲ ਲੈ ਲੈ ਕੇ ਅੱਕੀ, ਬਾਹਲਾ ਪੁੰਨ ਦਾ ਕੰਮ ਹੋਊਗਾ।
ਡਾਕਟਰ ਸਾਹਿਬ, ਆ ਮੇਰੀ ਭਰਜਾਈ ਦਾ ਨਾ ਬਾਹਲਾ ਕਾਲਜਾ ਮੱਚੀ ਜਾਂਦਾ, ਤੁਸੀਂ ਉਹ ਅਰਕ ਦਿਓ ਜਿਹੜਾ ਤੁਹਾਡਾ ਤਿਆਰ ਕੀਤਾ ਹੋਇਆ ਹੈ।
ਸਾਡਾ ਬਹੁਤ ਪੁਰਾਣਾ ਫਾਰਮੂਲਾ, ਇਹ ਬਹੁਤ ਲੋਕ ਇਹਦੇ ਨਾਲ ਠੀਕ ਹੋ ਚੁੱਕੇ ਨੇ। ਇੱਕਦਮ ਤੁਹਾਨੂੰ ਰਾਹਤ ਮਿਲ ਜੂਗੀ ਇਹਦੇ ਨਾਲ। ਇਹ ਤੁਸੀਂ ਇਹਦੇ 15 ਡ੍ਰੌਪ ਹਰ ਰੋਜ਼ ਸਵੇਰੇ ਖਾਲੀ ਪੇਟ ਤੁਸੀਂ ਪਾ ਕੇ ਪੀਣੇ ਆ ਇਹਦੇ ਵਿੱਚ ਪਾਣੀ 'ਚ, ਇੱਕ ਗਲਾਸ ਪਾਣੀ 'ਚ, ਇੱਕ ਵਾਰੀ ਸਵੇਰੇ, ਇੱਕ ਵਾਰੀ ਦੁਪਹਿਰੇ, ਇੱਕ ਵਾਰੀ ਸ਼ਾਮ ਨੂੰ। 15 ਡ੍ਰੌਪ ਪਾ ਕੇ ਪੀਣਾ। ਇੱਕ ਖੁਰਾਕ ਤੁਸੀਂ ਹੁਣੀ ਲੈਣੀ ਆ ਤੇ ਫਿਰ ਤੁਸੀਂ ਦੱਸੋ ਕਿਵੇਂ ਲੱਗਿਆ ਤੁਹਾਨੂੰ।
ਹਾਂ ਤਕਦੀਰ, ਇਹਨੇ ਤਾਂ ਜਾਂਦੇ ਸਾਰੀ ਕਾਲਜੇ ਠੰਡ ਪਾਤੀ।
ਹਾਂ, ਤੈਨੂੰ ਕਿਹਾ ਤਾਂ ਹੈਗਾ ਸੀ, ਇਹ ਤਾਂ ਬਾਹਲਾ ਘੈਂਟ ਅਰਕ ਹੈ।
ਹਾਂਜੀ ਦੋਸਤੋ, ਇਹ ਜਿਹੜਾ ਹੈਗਾ ਸ਼੍ਰੀ ਗੋਬਿੰਦ ਧਾਰਾ, ਇਹ ਇੱਕ ਡ੍ਰੌਪਸ ਹੈ, ਇਹ ਜੜੀ ਬੂਟੀਆਂ ਤੋਂ ਤਿਆਰ ਕੀਤਾ ਹੋਇਆ ਅਰਕ ਹੈ। ਇਹਦਾ ਟ੍ਰੈਡੀਸ਼ਨਲ ਸਾਡਾ ਖਾਨਦਾਨੀ ਜਿਹੜਾ ਤਜਰਬਾ ਤੇ ਜੜੀ ਬੂਟੀਆਂ ਤੋਂ ਤਿਆਰ ਹੁੰਦਾ, ਕੋਈ ਸਾਈਡ ਇਫੈਕਟ ਨਹੀਂ। ਰੋਜ਼ ਰੋਜ਼ ਦੇ ਜਿਹੜੇ ਕੈਪਸੂਲ ਖਾਂਦੇ ਹੋ, ਉਹ ਤੋਂ ਛੁਟਕਾਰਾ ਮਿਲ ਜਾਏਗਾ। ਇਹਦੇ ਨਾਲ ਜਿਹੜਾ ਤੁਹਾਡਾ Hyperacidity ਹੈ, ਉਹ ਬਿਲਕੁਲ ਕਿਉਰ ਹੋਊਗੀ, ਜੜ ਤੋਂ ਠੀਕ ਹੋਊਗੀ। ਇਹ ਨਹੀਂ ਹੈਗਾ ਵੀ ਤੁਸੀਂ ਜਿਵੇਂ ਕੈਪਸੂਲ ਖਾ ਲਿਆ ਹਰ ਰੋਜ਼ ਵੀ ਟੈਂਪਰੇਰੀ, ਇਹ ਪੱਕੇ ਤੌਰ ਤੇ ਤੁਹਾਡਾ ਇਲਾਜ ਕਰਨ ਵਾਸਤੇ ਹੈ। ਤੇ ਜੀ ਮਚਲਾਣਾ, ਜੀ ਘਬਰਾਉਂਦਾ, ਉਲਟੀ ਆਉਂਦੀ ਹੈ, ਜੀ ਕੱਚਾ ਹੁੰਦਾ, ਤੇਜ਼ਾਬ ਬਣਦਾ, ਬਦਹਜ਼ਮੀ ਤੇ ਬਾਹਰ ਅੰਦਰ ਜਾਂਦੇ ਹੋ ਤੁਸੀਂ ਬੇਚੈਨੀ ਹੁੰਦੀ ਹੈ, ਇਹਨੂੰ ਤੁਸੀਂ ਨਾਲ ਰੱਖੋ ਹਰ ਟਾਈਮ।
ਸਾਹਿਬ, ਇਹਦੇ ਲਈ ਆਉਣਾ ਕਿੱਥੇ ਆ?
ਤੁਸੀਂ ਆਉਣਾ ਜੀ ਓਲਡ ਆਯੁਰਵੇਦਾ, ਧੂਰੀ, ਮਲੇਰਕੋਟਲਾ ਰੋਡ, ਜਨਤਾ ਨਗਰ, ਸਾਹਮਣੇ ਪੈਟਰੋਲ ਪੰਪ ਹੈ, ਨੇੜੇ ਨਾਨਕਸਰ ਗੁਰਦੁਆਰਾ। ਧੂਰੀ ਆਉਣਾ ਤੁਸੀਂ ਐਤਵਾਰ, ਸੋਮਵਾਰ, ਸ਼ੁੱਕਰਵਾਰ 11 ਵਜੇ ਤੋਂ 4 ਵਜੇ ਤੱਕ। ਇਹਨੂੰ ਤੁਸੀਂ ਆਰਡਰ ਕਰਨਾ ਦਿੱਤੇ ਗਏ ਨੰਬਰ ਦੇ ਉੱਪਰ, 250 ਰੁਪਏ ਦੇ ਵਿੱਚ, ਓਨਲੀ 250 'ਚ ਤੁਹਾਡੇ ਘਰ ਇਹ ਪਹੁੰਚ ਜਾਂਦਾ। ਅਗਰ ਤੁਸੀਂ ਇੱਥੇ ਆ ਕੇ ਲੈਣਾ ਤਾਂ ਤੁਸੀਂ ਸੰਡੇ, ਮੰਡੇ, ਫਰਾਈਡੇ, ਐਤਵਾਰ, ਸੋਮਵਾਰ, ਸ਼ੁੱਕਰਵਾਰ ਨੂੰ 11 ਤੋਂ 4 ਵਜੇ ਤੱਕ ਇੱਥੋਂ ਆ ਕੇ ਵੀ ਲੈ ਸਕਦੇ ਹੋ।